ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਦੀ ਪਿਆਰੀ ਸੰਗਤ ਜੀ, ਗੁਰੂ ਸਾਹਿਬਾਨਾਂ ਦੀਆਂ ਸਾਖੀਆਂ ਸਭ ਤੋਂ ਪਹਿਲਾਂ ਸੁਣਨ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਅਤੇ ਜੇਕਰ ਤੁਹਾਨੂੰ ਅੱਜ ਦੀ ਸਾਖੀ ਚੰਗੀ ਲੱਗੇ ਤਾਂ ਇਸ ਸਾਖੀ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਜੀ। ਜਦੋਂ ਬਹੁਤ ਲੋਕ ਦੂਰ ਦੂਰ ਤੋਂ ਆਣ ਕੇ ਗੋਇੰਦਵਾਲ ਵਿਖੇ ਕੰਮ ਕਰਨ ਲੱਗ ਪਏ, ਤਾਂ ਇੱਕ ਦਿਨ ਬੱਲੂ, ਜੋ ਗੁਰੂ ਅਮਰਦਾਸ ਜੀ ਦਾ ਸਭ ਤੋਂ ਨੇੜੇ ਦਾ ਸੇਵਕ ਸੀ, ਉਹਨੇ ਗੁਰੂ ਜੀ ਦੇ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਹੇ ਸੱਚੇ ਪਾਤਸ਼ਾਹ, ਲੋਕ ਆਪਣੇ ਰਹਿਣ ਵਾਸਤੇ ਘਰ ਬਣਵਾਉਣਾ ਚਾਹੁੰਦੇ ਹਨ, ਪਰ ਲੱਕੜੀ ਦੀ ਥੋੜ ਕਰਕੇ ਬਹੁਤ ਦੁਖੀ ਹਨ। ਲੱਕੜ ਦੀ ਬਹੁਤ ਲੋੜ ਹੈ, ਜੇ ਮਿਲ ਜਾਵੇ ਤਾਂ ਲੋਕ ਆਪਣੀ ਇੱਛਾ ਦੇ ਅਨੁਸਾਰ ਘਰਾਂ ਦੀ ਉਸਾਰੀ ਕਰਕੇ ਆਪਣੇ ਬਾਲ ਬੱਚੇ ਦਾ ਵਸੇਬਾ ਕਰ ਲੈਣ। ਗੁਰੂ ਜੀ ਨੇ ਕਿਹਾ, ਅੱਛਾ, ਹੁਣੇ ਪ੍ਰਬੰਧ ਕਰ ਦਿੰਦੇ ਹਾਂ। ਗੁਰੂ ਜੀ ਨੇ ਆਪਣੇ ਭਤੀਜੇ ਸਾਵਨ ਮੱਲ ਨੂੰ ਸੱਦ ਕੇ ਕਿਹਾ, ਤੁਸੀਂ ਰਿਆਸਤ ਹਰੀਪੁਰ ਦੇ ਰਾਜੇ ਪਾਸ ਜਾਓ ਤੇ ਉਥੋਂ ਮਕਾਨਾਂ ਦੇ ਵਰਤੋਂ ਵਿੱਚ ਆਉਣ ਵਾਲੀ ਲੱਕੜ ਦੇ ਗੱਠੇ ਬੰਨ੍ਹ ਕੇ ਦਰਿਆ ਬਿਆਸਾ ਰਾਹੀਂ ਭੇਜਣ ਦਾ ਪ੍ਰਬੰਧ ਕਰੋ। ਸਾਵਨ ਮੱਲ ਨੇ ਕਿਹਾ ਕਿ ਮਹਾਰਾਜ, ਪਹਾੜੀਏ ਲੋਕ ਪੱਥਰ ਪੂਜਦੇ ਹਨ, ਉਹ ਗੁਰੂ ਪੂਜਾ ਦੇ ਪੁਜਾਰੀ ਨਹੀਂ ਹਨ। ਇਸ ਕਰਕੇ ਲੱਕੜ ਖਰੀਦਣ ਵਾਸਤੇ ਬਹੁਤ ਧਨ ਚਾਹੀਦਾ ਹੈ ਅਤੇ ਆਦਮੀ ਵੀ ਬਹੁਤ ਚਾਹੀਦੇ ਹਨ। ਜਾਂ ਫਿਰ ਮੇਰੇ ਪਾਸ ਕਰਾਮਾਤ ਹੋਵੇ ਜਿਸ ਨਾਲ ਰਾਜੇ ਨੂੰ ਸਿੱਖ ਕਰਕੇ ਆਪਣੀ ਅਨੁਸਾਰੀ ਕਰਕੇ ਲੋੜ ਅਨੁਸਾਰ ਲੱਕੜ ਭੇਜੀ ਜਾਵੇ। ਸਾਵਨ ਮੱਲ ਦੀ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਜਿਸ ਤਰ੍ਹਾਂ ਤੂੰ ਚਾਹੇਗਾ ਉਸ ਤਰ੍ਹਾਂ ਹੀ ਹੋਵੇਗਾ, ਸਭ ਸ਼ਕਤੀਆਂ ਤੇਰੇ ਅਧੀਨ ਹੋਣਗੀਆਂ। ਗੁਰੂ ਜੀ ਦੇ ਇਹਨਾਂ ਬਚਨਾਂ ਦੇ ਨਾਲ ਹੀ ਸਾਵਨ ਮੱਲ ਜੀ ਨੂੰ ਮਹਾਨ ਸ਼ਕਤੀ ਪ੍ਰਾਪਤ ਹੋ ਗਈ ਅਤੇ ਸਾਵਨ ਮੱਲ ਜੀ ਹਰੀਪੁਰ ਨੂੰ ਜਾਣ ਵਾਸਤੇ ਤਿਆਰ ਹੋ ਗਏ। ਜਦ ਇਸ ਗੱਲ ਦਾ ਸਾਵਨ ਮੱਲ ਦੀ ਮਾਤਾ ਨੂੰ ਪਤਾ ਲੱਗਾ ਤਾਂ ਉਸਨੇ ਗੁਰੂ ਜੀ ਨੂੰ ਹੱਥ ਜੋੜ ਕੇ ਆਖਿਆ ਕਿ ਮੇਰਾ ਪੁੱਤਰ ਅਣਜਾਣ ਹੈ, ਇਸ ਨੂੰ ਪਹਾੜ ਵੱਲ ਨਾ ਭੇਜੋ, ਉੱਥੇ ਡੈਣਾਂ ਤੇ ਭੂਤ ਪ੍ਰੇਤ ਬਹੁਤ ਰਹਿੰਦੇ ਹਨ।
ਇਸ ਨੂੰ ਪਰਦੇਸੀ ਜਾਣ ਕੇ ਖਾ ਜਾਣਗੇ। ਮੇਰਾ ਤਾਂ ਇੱਕੋ ਇੱਕ ਪੁੱਤਰ ਹੈ, ਤੁਸੀਂ ਕਿਸੇ ਹੋਰ ਸਿਆਣੇ ਸਿੱਖ ਨੂੰ ਭੇਜ ਦਿਓ। ਗੁਰੂ ਜੀ ਨੇ ਹੱਸ ਕੇ ਕਿਹਾ ਕਿ ਸਾਵਣ ਮੱਲ ਨੂੰ ਉਹ ਸ਼ਕਤੀ ਦੇ ਦਿੱਤੀ ਹੈ ਜਿਸ ਅੱਗੇ ਭੂਤਾਂ ਪ੍ਰੇਤਾਂ ਤੇ ਡੈਣਾਂ ਦਾ ਕੋਈ ਜ਼ੋਰ ਨਹੀਂ ਚੱਲੇਗਾ। ਸਭ ਇਸ ਤੋਂ ਡਰ ਕੇ ਦੂਰ ਰਹਿਣਗੇ। ਉਸ ਤੋਂ ਉਪਰੰਤ ਗੁਰੂ ਜੀ ਨੇ ਸਾਵਣ ਮੱਲ ਨੂੰ ਸੱਦ ਕੇ ਆਪਣਾ ਇੱਕ ਰੁਮਾਲ ਦਿੱਤਾ ਤੇ ਕਿਹਾ, ਇਸ ਦੀ ਸ਼ਕਤੀ ਦੇ ਨਾਲ ਜੇ ਕਿਸੇ ਨੂੰ ਮਾਰਨਾ ਚਾਹੇਗਾ ਤਾਂ ਮਰ ਜਾਏਗਾ ਤੇ ਜੇ ਕਿਸੇ ਮੁਰਦੇ ਨੂੰ ਜਗਾਉਣਾ ਚਾਹੇਗਾ ਤਾਂ ਉਹ ਵੀ ਜਾਗ ਪਵੇਗਾ। ਜੋ ਤੇਰੇ ਮਨ ਦੀ ਇੱਛਾ ਹੋਵੇਗੀ, ਉਹ ਇਹ ਰੁਮਾਲ ਸਭ ਪੂਰੀ ਕਰੇਗਾ। ਐਸਾ ਸ਼ਕਤੀਸ਼ਾਲੀ ਰੁਮਾਲ ਲੈ ਕੇ ਸਾਵਣ ਮੱਲ ਨੇ ਉਸ ਨੂੰ ਖੁਸ਼ੀ ਨਾਲ ਜਦ ਸਿਰ ਤੇ ਰੱਖ ਲਿਆ ਤਾਂ ਉਸ ਦੇ ਕਪਾਟ ਖੁੱਲ੍ਹ ਗਏ। ਸਭ ਰਿੱਧਾਂ ਸਿੱਧਾਂ ਉਸ ਦੇ ਅੱਗੇ ਹੱਥ ਜੋੜ ਕੇ ਆ ਖੜ੍ਹੀਆਂ ਹੋਈਆਂ। ਸਾਵਣ ਮੱਲ ਇਹ ਰੁਮਾਲ ਲੈ ਕੇ ਦੂਸਰੇ ਦਿਨ ਤਿਆਰੀ ਕਰਕੇ ਹਰੀਪੁਰ ਜ਼ਿਲ੍ਹਾ ਕਾਂਗੜੇ ਵਿੱਚ ਇੱਕ ਛੋਟੀ ਜਿਹੀ ਜੋ ਰਿਆਸਤ ਹੈ, ਉਧਰ ਵੱਲ ਨੂੰ ਤੁਰ ਪਿਆ ਤੇ ਕੁਝ ਦਿਨਾਂ ਉਪਰੰਤ ਹਰੀਪੁਰ ਪਹੁੰਚ ਕੇ ਇੱਕ ਧਰਮਸ਼ਾਲਾ ਵਿੱਚ ਜਾ ਕੇ ਡੇਰਾ ਕੀਤਾ। ਸਾਵਣ ਮੱਲ ਨੇ ਇੱਕ ਦਿਨ ਦੇਖਿਆ ਕਿ ਰਾਜੇ ਦੇ ਮਹਿਲਾਂ ਵਿੱਚ ਬੜਾ ਰੋਣਾ ਪਿੱਟਣਾ ਹੋ ਰਿਹਾ ਸੀ। ਉਸਨੇ ਇੱਕ ਆਦਮੀ ਨੂੰ ਪੁੱਛਿਆ ਕਿ ਇੱਥੇ ਕੀ ਹੋਇਆ ਹੈ, ਲੋਕ ਰੋਂਦੇ ਕਿਉਂ ਹਨ? ਉਸ ਆਦਮੀ ਨੇ ਦੱਸਿਆ ਕਿ ਇਸ ਨਗਰ ਦੇ ਰਾਜੇ ਦਾ ਨੌਜਵਾਨ ਸੁੰਦਰ ਪੁੱਤਰ ਮਰ ਗਿਆ ਹੈ, ਇਸ ਕਰਕੇ ਇਹ ਹਾਹਾਕਾਰ ਹੋ ਰਹੀ ਹੈ। ਇਹ ਗੱਲ ਸੁਣ ਕੇ ਸਾਵਣ ਮੱਲ ਨੇ ਵਿਚਾਰਿਆ ਕਿ ਰਾਜੇ ਨੂੰ ਗੁਰੂ ਘਰ ਦਾ ਸਿੱਖ ਬਣਾਉਣ ਵਾਸਤੇ ਇਹ ਬਹੁਤ ਇੱਕ ਚੰਗਾ ਅਵਸਰ ਹੈ। ਤਦ ਵਿਚਾਰ ਕਰਕੇ ਸਾਵਣ ਮੱਲ ਰਾਜੇ ਦੇ ਮਹਿਲਾਂ ਵਿੱਚ ਚਲਿਆ ਗਿਆ ਤੇ ਰਾਜੇ ਦੇ ਇੱਕ ਵਜ਼ੀਰ ਨੂੰ ਸੱਦ ਕੇ ਆਖਿਆ ਕਿ ਜੇਕਰ ਰਾਜਾ ਆਪਣੀ ਪ੍ਰਜਾ ਸਹਿਤ ਗੁਰੂ ਨਾਨਕ ਦਾ ਸਿੱਖ ਹੋ ਜਾਵੇ ਤਾਂ ਮੈਂ ਇਸ ਲੜਕੇ ਨੂੰ ਜਿੰਦਾ ਕਰ ਦਿਆਂਗਾ। ਇਹ ਗੱਲ ਜਦ ਵਜ਼ੀਰ ਨੇ ਰਾਜੇ ਨੂੰ ਜਾ ਕੇ ਦੱਸੀ ਤਾਂ ਰਾਜੇ ਨੇ ਕਿਹਾ, ਕਿ ਅਸੀਂ ਗੁਰੂ ਜੀ ਦੇ ਸਾਰੇ ਹੀ ਸਿੱਖ ਬਣ ਜਾਵਾਂਗੇ ਅਤੇ ਹੋਰ ਵੀ ਜੋ ਆਗਿਆ ਕਰੋਗੇ ਅਸੀਂ ਉਹ ਸਭ ਮੰਨਾਂਗੇ। ਉਸ ਗੁਰੂ ਦੇ ਸਿੱਖ ਨੂੰ ਛੇਤੀ ਲੈ ਆਓ, ਉਹ ਸਾਡੇ ਪ੍ਰਾਣਾਂ ਦਾ ਦਾਤਾ ਹੈ, ਸਾਡੇ ਲੜਕੇ ਨੂੰ ਜਿਉਂਦਾ ਕਰ ਦੇਵੇ। ਤਦ ਵਜ਼ੀਰ ਸਾਵਣ ਮੱਲ ਜੀ ਨੂੰ ਰਾਜੇ ਦੇ ਪਾਸ ਲੈ ਗਿਆ। ਰਾਜੇ ਨੇ ਸਾਵਣ ਮੱਲ ਨੂੰ ਨਮਸਕਾਰ ਕਰਕੇ ਬੇਨਤੀ ਕੀਤੀ ਕਿ ਅਸੀਂ ਸਾਰੇ ਤੁਹਾਡੀ ਆਗਿਆ ਦਾ ਪਾਲਣ ਕਰਾਂਗੇ, ਬਸ ਤੁਸੀਂ ਮੇਰੇ ਲੜਕੇ ਨੂੰ ਜਿਉਂਦਾ ਕਰ ਦਿਓ। ਤਦ ਸਾਵਣ ਮੱਲ ਨੇ ਕਿਹਾ, ਮੁਰਦਾ ਲੜਕੇ ਨੂੰ ਮੇਰੇ ਪਾਸ ਲੈ ਆਵੋ ਤੇ ਆਪ ਲੋਕ ਸਾਰੇ ਧੀਰਜ ਨਾਲ ਚੁੱਪ ਕਰਕੇ ਬੈਠ ਜਾਓ ਤੇ ਮਨ ਵਿੱਚ ਵਾਹਿਗੁਰੂ ਦਾ ਸਿਮਰਨ ਕਰੋ, ਰੋਣਾ ਪਿੱਟਣਾ ਬੰਦ ਕਰ ਦਿਓ। ਸਾਵਣ ਮੱਲ ਦੇ ਕਹਿਣ ਅਨੁਸਾਰ ਰਾਜੇ ਨੇ ਆਪਣੇ ਮੁਰਦਾ ਲੜਕੇ ਨੂੰ ਉਸ ਦੇ ਪਾਸ ਲਿਆ ਰੱਖਿਆ ਤੇ ਆਪ ਚੁੱਪ ਕਰਕੇ ਪਾਸ ਹੋ ਕੇ ਬੈਠ ਗਿਆ। ਤਦ ਸਾਵਣ ਮੱਲ ਨੇ ਲੜਕੇ ਦੇ ਮੂੰਹ ਤੋਂ ਕੱਪੜਾ ਹਟਾ ਕੇ ਉਸ ਦੇ ਮੂੰਹ ਵਿੱਚ ਰੁਮਾਲ ਦੀ ਇੱਕ ਕੰਨੀ ਜਲ ਦੀ ਧੋ ਕੇ ਪਾਈ ਤੇ ਰੁਮਾਲ ਨੂੰ ਲੜਕੇ ਦੇ ਸਿਰ ਉੱਤੇ ਫੇਰ ਕੇ ਸਤਿਨਾਮ ਆਖਿਆ ਤਾਂ ਲੜਕੇ ਵਿੱਚ ਕੁਝ ਹੀ ਸਣਾਂ ਵਿੱਚ ਜਾਨ ਪੈ ਗਈ। ਉਹ ਲੜਕਾ ਉੱਠ ਕੇ ਬੈਠ ਗਿਆ ਤੇ ਰਾਜੇ ਨੇ ਦੌੜ ਕੇ ਉਸ ਲੜਕੇ ਨੂੰ ਆਪਣੇ ਗਲ ਨਾਲ ਲਾਇਆ ਤੇ ਰਾਣੀ ਨੇ ਉਸ ਦਾ ਮੱਥਾ ਚੁੰਮਿਆ। ਉਸ ਤੋਂ ਉਪਰੰਤ ਰਾਜਾ ਰਾਣੀ ਦੋਵੇਂ ਹੀ ਸਾਵਣ ਮੱਲ ਦੇ ਚਰਨਾਂ ਉੱਤੇ ਪੈ ਗਏ। ਸਾਰੇ ਸ਼ਹਿਰ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਰਾਜੇ ਨੇ ਆਪਣੇ ਮਹਿਲਾਂ ਵਿੱਚ ਸਾਵਣ ਮੱਲ ਨੂੰ ਸੁੰਦਰ ਪਲੰਘ ਤੇ ਬਿਠਾ ਕੇ ਬਹੁਤ ਹੀ ਭੇਟਾਂ ਅਰਪਣ ਕੀਤੀਆਂ ਤੇ ਹੋਰ ਸਾਰੇ ਰਾਜ ਦਰਬਾਰੀਆਂ ਨੇ ਭੇਟਾਂ ਅਰਪਣ ਕਰਕੇ ਸਾਵਣ ਮੱਲ ਨੂੰ ਨਮਸਕਾਰਾਂ ਕੀਤੀਆਂ। ਰਾਜਾ, ਵਜ਼ੀਰ ਅਤੇ ਹੋਰ ਸਾਰੇ ਅਹਿਲਕਾਰ ਸਤਿਨਾਮ ਦਾ ਉਪਦੇਸ਼ ਲੈ ਕੇ ਗੁਰੂ ਘਰ ਦੇ ਸਿੱਖ ਬਣ ਗਏ ਤੇ ਸਾਵਣ ਮੱਲ ਦੀ ਬੜੇ ਪ੍ਰੇਮ ਤੇ ਸਰਧਾ ਨਾਲ ਸੇਵਾ ਕਰਨ ਲੱਗੇ। ਕੁਝ ਦਿਨ ਠਹਿਰ ਕੇ ਸਾਵਣ ਮੱਲ ਨੇ ਰਾਜੇ ਨੂੰ ਆਖਿਆ ਕਿ ਬਿਆਸਾ ਦੇ ਕਿਨਾਰੇ ਗੋਇੰਦਵਾਲ ਇੱਕ ਨਗਰ ਹੈ, ਉੱਥੇ ਗੁਰੂ ਨਾਨਕ ਜੀ ਦੀ ਗੱਦੀ ਉੱਤੇ ਗੁਰੂ ਅਮਰਦਾਸ ਜੀ ਇਸ ਸਮੇਂ ਬੈਠੇ ਹੋਏ ਹਨ।
ਉੱਥੇ ਸਿੱਖਾਂ ਦੇ ਘਰਾਂ ਦੀ ਉਸਾਰੀ ਵਾਸਤੇ ਸਾਨੂੰ ਬਹੁਤ ਲੱਕੜਾਂ ਦੀ ਲੋੜ ਹੈ। ਤੁਸੀਂ ਲੱਕੜਾਂ ਅਤੇ ਸਤੀਰਾਂ ਦੇ ਬੇੜੇ ਬੰਨ੍ਹ ਕੇ ਬਿਆਸਾ ਵਿੱਚ ਪਾਈ ਜਾਓ ਅਤੇ ਨਾਲ ਹੀ ਕੁਝ ਆਪਣੇ ਆਦਮੀ ਵੀ ਭੇਜੀ ਜਾਓ, ਜੋ ਗੋਇੰਦਵਾਲ ਵਿਖੇ ਪਹੁੰਚ ਕੇ ਲੱਕੜਾਂ ਨੂੰ ਕਿਨਾਰੇ ਲਾਈ ਜਾਣ। ਇਹ ਗੱਲ ਸੁਣ ਕੇ ਰਾਜੇ ਨੇ ਬਹੁਤ ਸਾਰੇ ਆਦਮੀ ਲੱਕੜਾਂ ਨੂੰ ਵੱਢਣ ਕੱਟਣ ਅਤੇ ਬੇੜੇ ਬੰਨ੍ਹ ਕੇ ਦਰਿਆ ਵਿੱਚ ਤਾਰਨ ਵਾਸਤੇ ਲਾ ਦਿੱਤੇ। ਇਸ ਤਰ੍ਹਾਂ ਛੇਤੀ ਹੀ ਬਹੁਤ ਲੱਕੜ ਗੋਇੰਦਵਾਲ ਵਿਖੇ ਪਹੁੰਚਣ ਲੱਗ ਪਈ ਅਤੇ ਲੋਕ ਆਪੋ ਆਪਣੀ ਲੋੜ ਅਨੁਸਾਰ ਗੁਰੂ ਜੀ ਤੋਂ ਲੱਕੜਾਂ ਲੈ ਕੇ ਆਪੋ ਆਪਣੇ ਮਕਾਨ ਤੇ ਦੁਕਾਨਾਂ ਉਸਾਰਨ ਲੱਗ ਪਏ। ਜਦ ਇਸ ਤਰ੍ਹਾਂ ਕੁਝ ਸਮਾਂ ਬੀਤ ਗਿਆ ਤਾਂ ਸਾਵਨ ਮੱਲ ਨੇ ਸੋਚਿਆ, ਗੋਇੰਦਵਾਲ ਵਿਖੇ ਵਾਪਸ ਚਲੇ ਜਾਣਾ ਹੀ ਠੀਕ ਹੈ, ਪਰ ਇੱਕ ਗੱਲ ਉੱਥੇ ਚਲੇ ਜਾਣ ਵਿੱਚ ਚਿੰਤਾਜਨਕ ਹੈ। ਜਿਸ ਸ਼ਕਤੀਵਾਨ ਰੁਮਾਲ ਕਰਕੇ ਮੇਰੀ ਇੰਨੀ ਮਾਨਤਾ ਹੈ ਤੇ ਮਹਿਮਾ ਹੈ, ਉਹ ਰੁਮਾਲ ਗੁਰੂ ਜੀ ਮੇਰੇ ਪਾਸੋਂ ਲੈ ਲੈਣਗੇ ਤੇ ਫਿਰ ਮੇਰਾ ਸਾਰਾ ਮਾਨ ਚਲਿਆ ਜਾਵੇਗਾ। ਮੇਰੇ ਇੱਥੇ ਰਹਿਣ ਵਿੱਚ ਹੀ ਮੇਰੀ ਵਡਿਆਈ ਹੈ। ਸਾਰੇ ਲੋਕ ਅਤੇ ਰਾਜਾ ਮੇਰੀ ਬਹੁਤ ਪੂਜਾ ਪ੍ਰਤਿਸ਼ਠਾ ਕਰਦੇ ਹਨ ਅਤੇ ਬਹੁਤ ਪ੍ਰਕਾਰ ਦੇ ਪਦਾਰਥ ਤੇ ਧਨ ਭੇਟਾ ਕਰਦੇ ਹਨ। ਮੈਂ ਵਾਪਿਸ ਗੋਇੰਦਵਾਲ ਜਾ ਕੇ ਲੈਣਾ ਕੀ ਹੈ? ਇਹ ਨਿਸ਼ਚਾ ਕਰਕੇ ਸਾਵਣ ਮੱਲ ਹਰੀਪੁਰ ਵਿਖੇ ਹੀ ਰਹਿਣ ਲੱਗ ਪਿਆ। ਜਦ ਇਸ ਗੱਲ ਦਾ ਅੰਤਰਜਾਮੀ ਗੁਰੂ ਜੀ ਨੂੰ ਪਤਾ ਲੱਗਾ ਤਾਂ ਆਪ ਜੀ ਨੇ ਹੁਕਮਨਾਮਾ ਲਿਖ ਕੇ ਉਸ ਨੂੰ ਵਾਪਸ ਗੋਇੰਦਵਾਲ ਪਹੁੰਚਣ ਦਾ ਹੁਕਮ ਦਿੱਤਾ। ਪਰ ਸਾਵਣ ਮੱਲ ਨੇ ਕੁਝ ਬਹਾਨਾ ਕਰਕੇ ਲਿਖ ਕੇ ਭੇਜਿਆ ਕਿ ਮੈਨੂੰ ਰਾਜਾ ਇੱਥੋਂ ਆਉਣ ਨਹੀਂ ਦੇ ਰਿਹਾ, ਮੈਂ ਕੁਝ ਦਿਨ ਹੋਰ ਠਹਿਰ ਕੇ ਆਵਾਂਗਾ। ਗੁਰੂ ਜੀ ਨੇ ਉਸ ਦੀ ਮਨ ਦੀ ਗੱਲ ਨੂੰ ਸਮਝ ਕੇ ਵਿਚਾਰਿਆ ਕਿ ਇਸ ਨੂੰ ਸ਼ਕਤੀ ਦਾ ਮਾਣ ਹੋ ਗਿਆ ਹੈ, ਇਸ ਕਰਕੇ ਹੁਣੇ ਹੀ ਇਸ ਨੂੰ ਸੋਧਣਾ ਚਾਹੀਦਾ ਹੈ, ਨਹੀਂ ਤਾਂ ਇਹ ਹੰਕਾਰੀ ਹੋ ਕੇ ਕੁਰਾਹੇ ਪੈ ਜਾਏਗਾ। ਤਦ ਗੁਰੂ ਜੀ ਨੇ ਆਪਣੇ ਮਨ ਵਿੱਚ ਚਿਤਵਨਾ ਕਰਕੇ ਪਲ ਛਿਨ ਵਿੱਚ ਹੀ ਰੁਮਾਲ ਗੋਇੰਦਵਾਲ ਵਿਖੇ ਖਿੱਚ ਲਿਆ। ਜਦ ਸਾਵਣ ਮੱਲ ਨੇ ਦੇਖਿਆ ਕਿ ਮੇਰੇ ਪਾਸ ਰੁਮਾਲ ਨਹੀਂ ਰਿਹਾ ਤਾਂ ਉਹ ਬਹੁਤ ਪਛਤਾਇਆ।
ਕਿ ਮੈਂ ਗੁਰੂ ਜੀ ਦੀ ਆਗਿਆ ਭੰਗ ਕਰਕੇ ਬਹੁਤ ਵੱਡਾ ਕੁਕਰਮ ਕੀਤਾ ਹੈ, ਇਹ ਮੈਨੂੰ ਨਹੀਂ ਸੀ ਕਰਨਾ ਚਾਹੀਦਾ। 2-4 ਦਿਨ ਜਦੋਂ ਇਸ ਤਰ੍ਹਾਂ ਹੀ ਪਛਤਾਵੇ ਵਿੱਚ ਬੀਤ ਗਏ ਤਾਂ ਉਸਨੇ ਸੋਚਿਆ ਕਿ ਮੈਨੂੰ ਗੁਰੂ ਜੀ ਦੇ ਕੋਲ ਵਾਪਸ ਜਾ ਕੇ ਮਾਫ਼ੀ ਮੰਗਣੀ ਹੀ ਉਚਿਤ ਹੈ। ਗੁਰੂ ਜੀ ਉਦਾਰ ਚਿੱਤ ਹਨ, ਮੇਰੀ ਭੁੱਲ ਨੂੰ ਬਖਸ਼ ਦੇਣਗੇ। ਇਸ ਵਿਚਾਰ ਅਨੁਸਾਰ ਸਾਵਣ ਮੱਲ ਨੇ ਰਾਜੇ ਨੂੰ ਆਖਿਆ ਕਿ ਤੁਸੀਂ ਪਰਿਵਾਰ ਸਹਿਤ ਮੇਰੇ ਨਾਲ ਚੱਲ ਕੇ ਗੁਰੂ ਜੀ ਦੇ ਦਰਸ਼ਨ ਕਰਕੇ ਆਪਣਾ ਜਨਮ ਸਫਲਾ ਕਰ ਲਵੋ। ਗੁਰੂ ਜੀ ਬੜੇ ਦਿਆਲੂ ਕਿਰਪਾਲੂ, ਮਨੋਕਾਮਨਾਵਾਂ ਪੂਰੀਆਂ ਕਰਨ ਵਾਲੇ ਹਨ। ਸਾਵਣ ਮੱਲ ਦੀ ਪ੍ਰੇਰਨਾ ਕਰਕੇ ਰਾਜਾ ਤੇ ਉਸਦਾ ਵਜ਼ੀਰ ਆਪਣੇ ਪਰਿਵਾਰਾਂ ਸਹਿਤ ਗੁਰੂ ਜੀ ਦੇ ਦਰਸ਼ਨ ਕਰਨ ਦੇ ਵਾਸਤੇ ਗੋਇੰਦਵਾਲ ਵਿਖੇ ਨੂੰ ਚੱਲ ਪਏ। ਹੌਲੀ-ਹੌਲੀ ਚੱਲ ਕੇ ਗੋਇੰਦਵਾਲ ਵਿਖੇ ਬਿਆਸਾ ਨਦੀ ਦੇ ਕਿਨਾਰੇ ਡੇਰਾ ਕਰ ਲਿਆ। ਸਭ ਤੋਂ ਪਹਿਲਾਂ ਸਾਵਣ ਮੱਲ ਆਪ ਇਕੱਲਾ ਹੀ ਗੁਰੂ ਜੀ ਦੇ ਪਾਸ ਹਾਜ਼ਰ ਹੋਇਆ ਤੇ ਨਮਸਕਾਰ ਕਰਕੇ ਜਦ ਬੈਠ ਗਿਆ ਤਦ ਗੁਰੂ ਜੀ ਨੇ ਹੱਸ ਕੇ ਕਿਹਾ, ਸਾਵਣ ਮੱਲ, ਇੰਨੀ ਥੋੜ੍ਹੀ ਸ਼ਕਤੀ ਪਾ ਕੇ ਹੀ ਮੂੰਹ ਫੇਰ ਲੈਣਾ ਸੀ। ਤਦ ਸਾਵਣ ਮੱਲ ਨੇ ਹੱਥ ਜੋੜ ਕੇ 3 ਵਾਰ ਆਪਣੀ ਭੁੱਲ ਦੀ ਮਾਫ਼ੀ ਮੰਗ ਕੇ ਗੁਰੂ ਜੀ ਨੂੰ ਆਖਿਆ ਕਿ ਮੈਂ ਭੁੱਲਣਹਾਰ ਹਾਂ, ਆਪ ਜੀ ਭੁੱਲਾਂ ਬਖਸ਼ਣ ਵਾਲੇ ਹੋ, ਮੈਨੂੰ ਬਖਸ਼ ਦਿਓ। ਗੁਰੂ ਜੀ ਨੇ ਉਸ ਦੀ ਗੱਲ ਤੇ ਪ੍ਰਸੰਨ ਹੋ ਕੇ ਆਖਿਆ, ਸਾਵਣ ਮੱਲ, ਪਹਿਲਾਂ ਤੈਨੂੰ ਰੁਮਾਲ ਵਿੱਚ ਸ਼ਕਤੀ ਦਿੱਤੀ ਸੀ, ਹੁਣ ਤੇਰੇ ਵਾਕ ਵਿੱਚ ਤੈਨੂੰ ਸ਼ਕਤੀ ਦਿੰਦੇ ਹਾਂ। ਤੂੰ ਰਾਜਗੁਰੂ ਹੀ ਬਣਿਆ ਰਹਿ, ਪਰ ਗੁਰੂ ਘਰ ਨੂੰ ਕਦੇ ਭੁੱਲੀਂ ਨਾ, ਆਪਾ ਕਦੀ ਨਾ ਜਤਲਾਉਣਾ। ਸਭ ਭੂਤ ਪ੍ਰੇਤ ਆਦਿ ਤੇਰੇ ਅਧੀਨ ਰਹਿਣਗੇ। ਤੂੰ ਹੰਕਾਰ ਕਰਕੇ ਭਗਤੀ ਮਾਰਗ ਤੋਂ ਦੂਰ ਹੋ ਗਿਆ ਸੀ, ਜਿਸ ਕਰਕੇ ਤੇਰੇ ਸੁਧਾਰ ਵਾਸਤੇ ਤੈਨੂੰ ਸ਼ਕਤੀਹੀਨ ਕਰਕੇ ਗੁਰਮੁਖ ਮਾਰਗ ਤੇ ਤੋਰਿਆ ਹੈ। ਸਦਾ ਹੀ ਸਤਿਨਾਮ ਦਾ ਸਿਮਰਨ ਕਰਦੇ ਰਹਿਣਾ। ਦੋਹਾਂ ਲੋਕਾਂ ਦੇ ਸੁੱਖ ਦੀ ਦਾਤ ਲੈ ਕੇ ਸਾਵਣ ਮੱਲ ਬੜਾ ਪ੍ਰਸੰਨ ਹੋ ਗਿਆ। ਉਸ ਤੋਂ ਉਪਰੰਤ ਗੁਰੂ ਜੀ ਨੂੰ ਬੇਨਤੀ ਕੀਤੀ, ਮਹਾਰਾਜ ਜੀ, ਰਾਜਾ ਆਪਣੇ ਪਰਿਵਾਰ ਸਹਿਤ ਵਜ਼ੀਰਾਂ ਸਮੇਤ ਬੜੀ ਸ਼ਰਧਾ ਨਾਲ ਆਪ ਜੀ ਦੇ ਦਰਸ਼ਨ ਕਰਨ ਆਇਆ ਹੈ। ਜੇ ਤੁਸੀਂ ਹੁਕਮ ਕਰੋ ਤਾਂ ਉਸ ਨੂੰ ਸੱਦ ਲਿਆਵਾਂ। ਗੁਰੂ ਜੀ ਨੇ ਕਿਹਾ, ਰਾਜਾ ਆਪਣੇ ਸਾਥੀਆਂ ਸਹਿਤ ਲੰਗਰ ਵਿੱਚੋਂ ਪ੍ਰਸ਼ਾਦ ਛਕ ਕੇ ਫਿਰ ਸਾਡੇ ਪਾਸ ਕੇਵਲ ਪੁਰਸ਼ ਲੈ ਕੇ ਹੀ ਆਵੇ, ਇਸਤਰੀ ਕੋਈ ਨਾ ਆਵੇ। ਇਹ ਬਚਨ ਸੁਣ ਕੇ ਸਾਵਨ ਮੱਲ ਨੇ ਆਖਿਆ ਕਿ ਮਹਾਰਾਜ, ਰਾਜੇ ਦੀਆਂ ਰਾਣੀਆਂ ਬੜੀ ਸ਼ਰਧਾ ਕਰਕੇ ਆਪ ਜੀ ਦੇ ਦਰਸ਼ਨ ਕਰਨ ਆਈਆਂ ਹਨ। ਉਹਨਾਂ ਦੀ ਇੱਛਾ ਵੀ ਆਪ ਪੂਰੀ ਕਰੋ। ਜੇ ਉਹ ਨਿਰਾਸ਼ ਹੋ ਕੇ ਵਾਪਸ ਜਾਣਗੀਆਂ ਤਾਂ ਬਹੁਤ ਦੁੱਖ ਪ੍ਰਤੀਤ ਕਰਨਗੀਆਂ। ਇਸ ਕਰਕੇ ਆਗਿਆ ਕਰੋ ਕਿ ਰਾਣੀਆਂ ਵੀ ਆਣ ਕੇ ਦਰਸ਼ਨ ਕਰ ਲੈਣ। ਤਦ ਗੁਰੂ ਜੀ ਨੇ ਫਰਮਾਇਆ ਕਿ ਸਭ ਰਾਣੀਆਂ ਅਤੇ ਦਾਸੀਆਂ ਚਿੱਟੇ ਕੱਪੜੇ ਪਹਿਨ ਕੇ ਸਾਡੇ ਪਾਸ ਆਉਣ, ਰੰਗਦਾਰ ਕੱਪੜਾ ਕੋਈ ਵੀ ਪਹਿਨ ਕੇ ਨਾ ਆਵੇ ਅਤੇ ਨਾ ਹੀ ਕੋਈ ਮੂੰਹ ਤੇ ਕੱਪੜਾ ਲੈ ਕੇ ਆਵੇ। ਜਦ ਇਹ ਸਾਰੀ ਵਾਰਤਾ ਸਾਵਨ ਮੱਲ ਨੇ ਰਾਜੇ ਨੂੰ ਜਾ ਕੇ ਦੱਸੀ ਤਾਂ ਰਾਜਾ ਗੁਰੂ ਜੀ ਦੀਆਂ ਸਾਰੀਆਂ ਸ਼ਰਤਾਂ ਮੰਨ ਕੇ ਦਰਸ਼ਨ ਕਰਨ ਦੇ ਵਾਸਤੇ ਤਿਆਰ ਹੋ ਗਿਆ। ਸਭ ਰਾਣੀਆਂ ਅਤੇ ਦਾਸੀਆਂ ਨੇ ਚਿੱਟੇ ਬਸਤਰ ਪਹਿਨ ਲਏ ਤੇ ਜਥਾ ਸਖਤ ਭੇਟਾ ਲੈ ਕੇ ਤੁਰ ਪਏ। ਸਭ ਨੇ ਲੰਗਰ ਵਿੱਚੋਂ ਪ੍ਰਸ਼ਾਦਾ ਛਕਿਆ ਤੇ ਫਿਰ ਗੁਰੂ ਜੀ ਦੇ ਸਾਹਮਣੇ ਹਾਜ਼ਰ ਹੋਏ। ਗੁਰੂ ਜੀ ਦੇ ਅੱਗੇ ਭੇਟਾ ਰੱਖ ਕੇ ਅਤੇ ਮੱਥਾ ਟੇਕ ਕੇ ਜਦ ਸਾਰੇ ਪੁਰਸ਼ ਪਿੱਛੇ ਹਟ ਕੇ ਬੈਠ ਗਏ ਤਾਂ ਫਿਰ ਰਾਣੀਆਂ ਮੱਥਾ ਟੇਕਣ ਵਾਸਤੇ ਆਈਆਂ, ਜਿਨ੍ਹਾਂ ਵਿੱਚੋਂ ਇੱਕ ਨਵੀਂ ਵਿਆਹੀ ਰਾਣੀ ਨੇ ਸ਼ਰਮ ਕਰਕੇ ਆਪਣੇ ਮੂੰਹ ਤੇ ਕੱਪੜਾ ਲੈ ਲਿਆ। ਉਸ ਨੂੰ ਵੇਖ ਕੇ ਗੁਰੂ ਜੀ ਨੇ ਸੁਭਾਵਿਕ ਹੀ ਬਚਨ ਕੀਤਾ, ਇਹ ਕਮਲੀ ਕਿਸ ਵਾਸਤੇ ਆਈ ਹੈ, ਜਿਸ ਨੂੰ ਸਾਡੇ ਦਰਸ਼ਨ ਨਹੀਂ ਭਾਉਂਦੇ ਸਨ? ਆਪ ਜੀ ਦੇ ਇਸ ਬਚਨ ਦੇ ਨਾਲ ਹੀ ਰਾਣੀ ਨੇ ਤਤਸਿਨ ਹੀ ਆਪਣੀ ਸੁੱਧ ਬੁੱਧ ਭੁੱਲ ਕੇ ਆਪਣੇ ਕੱਪੜੇ ਉਤਾਰ ਦਿੱਤੇ ਅਤੇ ਬਾਹਰ ਦੌੜ ਗਈ। ਰਾਜਾ ਹਰੀਪੁਰ ਇਹ ਕੌਤਕ ਦੇਖ ਕੇ ਡਰ ਕੇ ਹੈਰਾਨ ਤੇ ਪਰੇਸ਼ਾਨ ਹੋ ਗਿਆ। ਗੁਰੂ ਜੀ ਦੇ ਬਚਨਾਂ ਉੱਤੇ ਉਸਦੀ ਬਹੁਤ ਸਰਧਾ ਵੱਧ ਗਈ। ਉਸ ਤੋਂ ਉਪਰੰਤ ਕੁਝ ਦਿਨ ਠਹਿਰ ਕੇ ਜਦ ਰਾਜਾ ਵਾਪਸ ਹਰੀਪੁਰ ਨੂੰ ਜਾਣ ਲੱਗਾ ਤਦ ਗੁਰੂ ਜੀ ਨੇ ਕਿਹਾ, ਰਾਜਨ, ਆਪਣੇ ਗੁਰੂ ਸਾਵਨ ਮੱਲ ਨੂੰ ਨਾਲ ਲੈ ਜਾ, ਇਹ ਤੁਹਾਡੀਆਂ ਮਨੋਕਾਮਨਾਵਾਂ ਪੂਰੀਆਂ ਕਰੇਗਾ, ਇਸ ਉੱਤੇ ਸਰਧਾ ਰੱਖਣੀ। ਗੁਰੂ ਜੀ ਦੀ ਆਗਿਆ ਅਨੁਸਾਰ ਸਾਵਨ ਮੱਲ ਨੂੰ ਨਾਲ ਲੈ ਕੇ ਰਾਜਾ ਵਾਪਸ ਹਰੀਪੁਰ ਚਲਿਆ ਗਿਆ। ਇਸ ਤੋਂ ਉਪਰੰਤ ਸਾਵਨ ਮੱਲ ਨੇ ਹਰੀਪੁਰ ਹੀ ਨਿਵਾਸ ਕਰ ਲਿਆ।
ਅਤੇ ਕਦੀ-ਕਦੀ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਗੋਇੰਦਵਾਲ ਵਿਖੇ ਆ ਜਾਂਦਾ ਸੀ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ। ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਦੀ ਪਿਆਰੀ ਸੰਗਤ ਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ sakhi ਚੰਗੀ ਲੱਗੀ ਹੋਵੇਗੀ। ਜੇਕਰ ਤੁਹਾਨੂੰ ਅੱਜ ਦੀ sakhi ਚੰਗੀ ਲੱਗੀ ਤਾਂ ਇਸ sakhi ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ ਅਤੇ ਗੁਰੂ ਸਾਹਿਬਾਨਾਂ ਦੀਆਂ ਹੋਰ sakhiyaan ਸੁਣਨ ਲਈ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।